ਦੋਸਤੋ, ਬਹੁਤ ਪੁਰਾਣੇ ਸਮਿਆਂ ਦੀ ਗੱਲ ਹੈ। ਕਿਸੇ ਪਿੰਡ ਦੇ ਵਿੱਚ ਸ਼ੇਖ ਰਹਿਮਾਨ ਅਲੀ ਨਾਮੀ ਇੱਕ ਆਦਮੀ ਰਹਿੰਦਾ ਸੀ। ਉਹ ਇੱਕ ਅਮੀਰ ਆਦਮੀ ਸੀ। ਸਮੇਂ-ਸਮੇਂ ਤੇ ਉਹ ਪਿੰਡ ਦੇ ਅਤੇ ਆਸ-ਪਾਸ ਦੇ ਲੋਕਾਂ ਦੀ ਪੈਸੇ ਦੇ ਨਾਲ ਮਦਦ ਕਰਦਾ ਰਹਿੰਦਾ ਸੀ। ਜਦੋਂ ਲੋਕਾਂ ਦੇ ਕੋਲ ਪੈਸਾ ਆਉਂਦਾ, ਲੋਕਾਂ ਦੀ ਫਸਲ ਕੱਟ ਕੇ ਘਰ ਆ ਜਾਂਦੀ, ਤਾਂ ਉਹ ਅਨਾਜ ਵੇਚ ਕੇ ਸ਼ੇਖ ਦਾ ਕਰਜ਼ ਉਤਾਰ ਦਿੰਦੇ ਸਨ। ਸ਼ੇਖ ਰਹਿਮਾਨ ਅਲੀ ਇੱਕ ਪਰਉਪਕਾਰੀ ਇਨਸਾਨ ਸੀ। ਇਸ ਲਈ ਉਹ ਸਿਰਫ ਉਨਾ ਹੀ ਪੈਸਾ ਵਾਪਸ ਲੈਂਦਾ ਜਿੰਨਾ ਉਸਨੇ ਲੋਕਾਂ ਨੂੰ ਦਿੱਤਾ ਹੁੰਦਾ ਸੀ। ਉਹ ਲੋਕਾਂ ਤੋਂ ਕੋਈ ਵੀ ਕਿਸੇ ਵੀ ਕਿਸਮ ਦਾ ਵਿਆਜ ਨਹੀਂ ਸੀ ਵਸੂਲ ਕਰਦਾ। ਇੱਕ ਦਿਨ ਸ਼ੇਖ ਰਹਿਮਾਨ ਅਲੀ ਕਿਸੇ ਦੂਜੇ ਪਿੰਡ ਨੂੰ ਜਾਣ ਦੇ ਲਈ ਘਰੋਂ ਨਿਕਲਿਆ। ਪਿੰਡ ਤੋਂ ਬਾਹਰ ਉਸ ਨੂੰ ਮੁਹੰਮਦ ਨਾਮੀ ਉਸੇ ਪਿੰਡ ਦਾ ਇੱਕ ਹੋਰ ਆਦਮੀ ਮਿਲਿਆ। ਮੁਹੰਮਦ ਨੇ ਸ਼ੇਖ ਸਾਹਿਬ ਨੂੰ ਨਮਸਕਾਰ ਕੀਤੀ ਅਤੇ ਫਿਰ ਨਿਮਰਤਾ ਪੂਰਵਕ ਬੋਲਿਆ, ਸ਼ੇਖ ਸਾਹਿਬ, ਮੇਰੀ ਝੌਂਪੜੀ ਦੀ ਹਾਲਤ ਬਹੁਤ ਖਸਤਾ ਹੋ ਗਈ ਹੈ। ਅੱਗੇ ਬਰਸਾਤ ਦਾ ਮੌਸਮ ਸ਼ੁਰੂ ਹੋਣ ਵਾਲਾ ਹੈ। ਮੈਂ ਬਰਸਾਤ ਦੇ ਮੌਸਮ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਆਪਣੀ ਝੌਂਪੜੀ ਦੀ ਛੱਤ ਨਵੀਂ ਪਾਉਣੀ ਚਾਹੁੰਦਾ ਹਾਂ, ਕਿਉਂਕਿ ਮੈਂ ਅਗਰ ਇਸ ਤਰ੍ਹਾਂ ਨਹੀਂ ਕੀਤਾ ਤਾਂ ਝੌਂਪੜੀ ਦੀ ਛੱਤ ਇਸ ਵਾਰ ਦੀ ਬਰਸਾਤ ਨੂੰ ਝੱਲ ਨਹੀਂ ਸਕੇਗੀ। ਅਗਰ ਤੁਸੀਂ ਮੈਨੂੰ ਦੋ ਸੌ ਰੁਪਏ ਉਧਾਰ ਦੇ ਦੇਵੋ ਤਾਂ ਮੈਂ ਆਪਣੀ ਝੌਂਪੜੀ ਦੀ ਛੱਤ ਨਵੀਂ ਪਵਾ ਲਵਾਂਗਾ। ਮੈਂ ਫਸਲ ਵੇਚ ਕੇ ਤੁਹਾਡਾ ਸਾਰਾ ਪੈਸਾ ਵਿਆਜ ਸਮੇਤ ਵਾਪਸ ਕਰ ਦੇਵਾਂਗਾ। ਸ਼ੇਖ ਸਾਹਿਬ ਨੂੰ ਮੁਹੰਮਦ ਉੱਪਰ ਦਇਆ ਆ ਗਈ। ਉਹਨਾਂ ਨੇ ਆਪਣੀ ਥੈਲੀ ਦੇ ਵਿੱਚੋਂ ਦੋ ਸੌ ਰੁਪਏ ਕੱਢੇ ਅਤੇ ਮੁਹੰਮਦ ਨੂੰ ਦੇ ਦਿੱਤੇ। ਉਹਨਾਂ ਪੈਸਿਆਂ ਦੇ ਨਾਲ ਮੁਹੰਮਦ ਨੇ ਆਪਣੀ ਝੌਂਪੜੀ ਦੀ ਛੱਤ ਬਦਲਵਾ ਲਈ। ਦਿਨ ਗੁਜ਼ਰਦੇ ਗਏ। ਹੁਣ ਇਸ ਗੱਲ ਨੂੰ ਬੀਤੇ ਕਾਫੀ ਸਮਾਂ ਹੋ ਗਿਆ ਸੀ। ਮੁਹੰਮਦ ਨੇ ਫਸਲ ਵੇਚ ਕੇ ਪੈਸੇ ਵਾਪਸ ਕਰਨ ਦਾ ਵਾਅਦਾ ਕੀਤਾ ਸੀ, ਪਰ ਉਸਨੇ ਆਪਣੇ ਵਾਅਦੇ ਦਾ ਪਾਲਣ ਨਹੀਂ ਕੀਤਾ। ਹਾਲਾਂਕਿ ਉਸ ਦੀ ਇੱਕ ਫਸਲ ਪੱਕ ਕੇ ਕੱਟ ਚੁੱਕੀ ਸੀ ਅਤੇ ਦੂਸਰੀ ਹੁਣ ਘਰ ਆਉਣ ਵਾਲੀ ਸੀ, ਪਰ ਉਸਨੇ ਕਰਜ਼ ਵਾਪਸ ਕਰਨ ਦਾ ਨਾਮ ਹੀ ਨਹੀਂ ਲਿਆ। ਇਸ ਲਈ ਇੱਕ ਦਿਨ ਸ਼ੇਖ ਰਹਿਮਾਨ ਅਲੀ ਨੇ ਮੁਹੰਮਦ ਨੂੰ ਆਪਣੇ ਘਰ ਬੁਲਾਇਆ ਅਤੇ ਬਹੁਤ ਪਿਆਰ ਦੇ ਨਾਲ ਉਸ ਨੂੰ ਕਿਹਾ, ਮੁਹੰਮਦ ਭਰਾ, ਤੂੰ ਮੇਰਾ ਕਰਜ਼ ਹਲੇ ਤੱਕ ਵਾਪਸ ਨਹੀਂ ਕੀਤਾ ਹੈ। ਇੱਕ ਸਾਲ ਤਾਂ ਕਦੋਂ ਦਾ ਪੂਰਾ ਹੋ ਚੁੱਕਿਆ ਹੈ, ਹੁਣ ਤਾਂ ਦੂਸਰਾ ਵੀ ਪੂਰਾ ਹੋਣ ਵਾਲਾ ਹੈ। ਮੁਹੰਮਦ ਬੋਲਿਆ, ਸ਼ੇਖ ਸਾਹਿਬ, ਤੁਸੀਂ ਇਹ ਕਹਿ ਰਹੇ ਹੋ ਕਿ ਮੈਂ ਤੁਹਾਡੇ ਕੋਲੋਂ ਕੋਈ ਕਰਜ਼ ਲਿਆ ਹੈ, ਪਰ ਮੈਂ ਤਾਂ ਕਦੇ ਵੀ ਤੁਹਾਡੇ ਕੋਲੋਂ ਕਰਜ਼ ਲਿਆ ਹੀ ਨਹੀਂ। ਤੁਸੀਂ ਮੈਨੂੰ ਜ਼ਰਾ ਖੁੱਲ੍ਹ ਕੇ ਦੱਸੋ ਕਿ ਮੈਂ ਤੁਹਾਡੇ ਕੋਲੋਂ ਕਦੋਂ ਕਰਜ਼ ਲਿਆ? ਮੁਹੰਮਦ ਨੇ ਹੈਰਾਨੀ ਪ੍ਰਗਟ ਕਰਦੇ ਹੋਏ ਕਿਹਾ। ਸ਼ੇਖ ਸਾਹਿਬ ਬੋਲੇ, ਥੋੜ੍ਹਾ ਯਾਦ ਕਰ ਮਿੱਤਰ, ਤੈਨੂੰ ਆਪਣੀ ਝੌਂਪੜੀ ਦੀ ਮੁਰੰਮਤ ਕਰਨੀ ਸੀ। ਆਪਾਂ ਰਸਤੇ ਦੇ ਵਿੱਚ ਮਿਲੇ ਸੀ ਅਤੇ ਮੈਂ ਤੈਨੂੰ ਦੋ ਸੌ ਰੁਪਏ ਕਰਜ਼ ਦੇ ਰੂਪ ਵਿੱਚ ਦਿੱਤੇ ਸਨ।
ਹੁਣ ਤੂੰ ਇਸ ਤਰ੍ਹਾਂ ਗੱਲ ਕਰ ਰਿਹਾ ਹੈ ਜਿਵੇਂ ਤੈਨੂੰ ਕੁਝ ਯਾਦ ਹੀ ਨਹੀਂ ਹੁੰਦਾ। ਮੁਹੰਮਦ ਬੋਲਿਆ, ਸ਼ੇਖ ਸਾਹਿਬ, ਮੈਂ ਭਲੇ ਹੀ ਭੁੱਲ ਜਾਵਾਂ, ਪਰ ਤੁਹਾਡੇ ਕੋਲ ਕੋਈ ਲਿਖਾ ਪੜ੍ਹੀ ਦਾ ਕਾਗਜ਼ ਪੱਤਰ ਤਾਂ ਹੋਵੇਗਾ ਹੀ। ਤੁਸੀਂ ਮੈਨੂੰ ਉਹ ਦਿਖਾ ਦੇਵੋ, ਉਸ ਦੇ ਅਨੁਸਾਰ ਮੈਂ ਤੁਹਾਡਾ ਫਿਰ ਸਾਰਾ ਕਰਜ਼ ਚੁਕਾ ਦੇਵਾਂਗਾ। ਉਹ ਭਲੀ ਭਾਂਤੀ ਜਾਣਦਾ ਸੀ ਕਿ ਉਸਨੇ ਪੈਸੇ ਲੈਂਦੇ ਸਮੇਂ ਸ਼ੇਖ ਸਾਹਿਬ ਨੂੰ ਕੋਈ ਵੀ ਲਿਖਾ ਪੜ੍ਹੀ ਦਾ ਕਾਗਜ਼ ਨਹੀਂ ਸੀ ਲਿਖ ਕੇ ਦਿੱਤਾ। ਸ਼ੇਖ ਸਾਹਿਬ ਬੋਲੇ ਕਿ ਤੂੰ ਮੈਨੂੰ ਕੋਈ ਕਾਗਜ਼ ਲਿਖ ਕੇ ਦਿੱਤਾ ਹੀ ਨਹੀਂ ਸੀ। ਮੈਂ ਵੀ ਇਹ ਸੋਚ ਕੇ ਤੇਰੇ ਕੋਲੋਂ ਕੋਈ ਕਾਗਜ਼ ਨਹੀਂ ਲਿਖਵਾਇਆ ਕਿ ਕੁਝ ਦਿਨਾਂ ਵਿੱਚ ਕਰਜ਼ ਵਾਪਸ ਕਰਨ ਵਾਲੇ ਤੋਂ ਕਾਗਜ਼ ਪੱਤਰ ਕੀ ਲਿਖਵਾਉਣਾ। ਸ਼ੇਖ ਸਾਹਿਬ, ਮੰਨਿਆ ਕਿ ਤੁਸੀਂ ਇੱਕ ਅਮੀਰ ਆਦਮੀ ਹੋ, ਸੰਪੂਰਨ ਪਰਿਵਾਰ ਨਾਲ ਸੰਬੰਧ ਰੱਖਦੇ ਹੋ, ਪਰ ਮੈਨੂੰ ਤੁਸੀਂ ਭੋਲਾ ਅਤੇ ਗਵਾਰ ਸਮਝ ਕੇ ਆਪਣਾ ਕਰਜ਼ ਮੇਰੇ ਉੱਪਰ ਕਿਉਂ ਥੋਪ ਰਹੇ ਹੋ? ਮੁਹੰਮਦ ਨੇ ਕੁਝ ਡਾਂਟ ਕੇ ਜਿਹੇ ਕਿਹਾ। ਉਹਨਾਂ ਦੋਵਾਂ ਦਾ ਇਹ ਵਿਵਾਦ ਸੁਣ ਕੇ ਪਿੰਡ ਦੇ ਕਈ ਲੋਕ ਵੀ ਉੱਥੇ ਜਮ੍ਹਾਂ ਹੋ ਗਏ। ਸਾਰੇ ਲੋਕਾਂ ਨੇ ਦੋਨਾਂ ਤੋਂ ਪੁੱਛਿਆ ਕਿ ਅਖੀਰ ਮਾਜਰਾ ਕੀ ਹੈ, ਤੁਸੀਂ ਦੋਨੋਂ ਕਿਸ ਗੱਲ ਤੇ ਝਗੜ ਰਹੇ ਹੋ? ਸ਼ੇਖ ਸਾਹਿਬ ਨੇ ਕਿਹਾ ਕਿ ਮੈਂ ਇਸ ਆਦਮੀ ਨੂੰ ਦੋ ਸੌ ਰੁਪਏ ਕਰਜ਼ ਵਿੱਚ ਦਿੱਤੇ ਸਨ। ਇਸ ਨੇ ਫਸਲ ਵੇਚ ਕੇ ਕਰਜ਼ ਵਾਪਸ ਕਰਨ ਦਾ ਵਾਅਦਾ ਕੀਤਾ ਸੀ, ਪਰ ਹੁਣ ਦੋ ਸਾਲ ਗੁਜ਼ਰ ਗਏ ਹਨ, ਪਰ ਇਸ ਨੇ ਆਪਣਾ ਕਰਜ਼ ਵਾਪਸ ਨਹੀਂ ਕੀਤਾ। ਹੁਣ ਮੈਂ ਇਸ ਕੋਲੋਂ ਆਪਣੇ ਪੈਸੇ ਵਾਪਸ ਮੰਗ ਰਿਹਾ ਤਾਂ ਇਹ ਮੁੱਕਰ ਰਿਹਾ ਹੈ। ਮੁਹੰਮਦ ਨੇ ਸ਼ੇਖ ਸਾਹਿਬ ਦੀਆਂ ਗੱਲਾਂ ਨੂੰ ਝੂਠਾ ਦੱਸਿਆ ਅਤੇ ਕਿਹਾ ਕਿ ਮੈਂ ਇਹਨਾਂ ਕੋਲੋਂ ਕੋਈ ਵੀ ਕਰਜ਼ ਨਹੀਂ ਲਿਆ। ਇਹ ਆਪਣੇ ਅਮੀਰ ਹੋਣ ਦਾ ਰੋਹਬ ਪਾ ਕੇ ਮੇਰੇ ਕੋਲੋਂ ਜਬਰਨ ਪੈਸੇ ਹੜੱਪਣਾ ਚਾਹੁੰਦੇ ਹਨ, ਪਰ ਮੈਂ ਇਹਨਾਂ ਨੂੰ ਇੱਕ ਵੀ ਰੁਪਇਆ ਨਹੀਂ ਦੇਵਾਂਗਾ। ਮਾਮਲਾ ਵੱਧਦਾ ਦੇਖ ਅਖੀਰ ਪਿੰਡ ਵਾਲਿਆਂ ਨੇ ਉਹਨਾਂ ਦੋਹਾਂ ਨੂੰ ਸਲਾਹ ਦਿੱਤੀ ਕਿ ਇਹ ਮਾਮਲਾ ਹੁਣ ਸਰਪੰਚ ਸਾਹਿਬ ਹੀ ਨਿਪਟਾਉਣਗੇ, ਇਸ ਲਈ ਕਿਉਂ ਨਾ ਉਹਨਾਂ ਦੇ ਕੋਲ ਚੱਲੀਏ। ਮੁਹੰਮਦ ਨੇ ਕਿਹਾ, ਮੈਨੂੰ ਕਿਸ ਗੱਲ ਦਾ ਡਰ, ਚਲੋ ਮੈਂ ਵੀ ਚੱਲਦਾ ਹਾਂ ਸਰਪੰਚ ਸਾਹਿਬ ਦੇ ਕੋਲ, ਮੈਂ ਉਹਨਾਂ ਨੂੰ ਸਾਰੀਆਂ ਗੱਲਾਂ ਦੱਸਾਂਗਾ। ਅਖੀਰ ਸਾਰੇ ਜਣੇ ਇਕੱਠੇ ਹੋ ਕੇ ਸਰਪੰਚ ਸਾਹਿਬ ਦੇ ਕੋਲ ਚਲੇ ਗਏ। ਪਿੰਡ ਦਾ ਸਰਪੰਚ ਬਹੁਤ ਹੀ ਸਮਝਦਾਰ ਅਤੇ ਅਕਲਮੰਦ ਇਨਸਾਨ ਸੀ। ਉਹ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰਨ ਵਿੱਚ ਮਾਹਿਰ ਸੀ। ਉਸਨੇ ਪਹਿਲਾਂ ਸ਼ੇਖ ਦੀ ਗੱਲ ਸੁਣੀ, ਜਿਸ ਤੇ ਸ਼ੇਖ ਸਾਹਿਬ ਨੇ ਸਾਰੀ ਘਟਨਾ ਬਿਆਨ ਕੀਤੀ ਕਿ ਕਿਵੇਂ ਉਸਨੇ ਤਰਸ ਕਰਕੇ ਮੁਹੰਮਦ ਨੂੰ ਪੈਸੇ ਉਧਾਰ ਦਿੱਤੇ ਅਤੇ ਲਿਖਾ ਪੜ੍ਹੀ ਵੀ ਨਹੀਂ ਕੀਤੀ, ਪਰ ਉਹ ਹੁਣ ਪੈਸੇ ਦੇਣ ਤੋਂ ਮੁੱਕਰ ਗਿਆ ਹੈ ਕਿ ਉਸਨੇ ਤਾਂ ਕੋਈ ਵੀ ਕਰਜ਼ ਨਹੀਂ ਲਿਆ। ਉਸ ਤੋਂ ਬਾਅਦ ਸਰਪੰਚ ਨੇ ਮੁਹੰਮਦ ਤੋਂ ਪੁੱਛਿਆ, ਜਿਸ ਤੇ ਉਹ ਗੁੱਸੇ ਨਾਲ ਬੋਲਿਆ ਕਿ ਮੈਂ ਭਿਖਾਰੀ ਥੋੜ੍ਹਾ ਹਾਂ, ਮੈਨੂੰ ਦੋ ਸੌ ਰੁਪਏ ਲੈਣ ਦੀ ਕੀ ਜ਼ਰੂਰਤ ਸੀ? ਮੈਂ ਆਪਣੇ ਖੇਤ ਦੀ ਫਸਲ ਵੇਚ ਕੇ ਆਪਣੀ ਝੌਂਪੜੀ ਦੀ ਮੁਰੰਮਤ ਕਰਵਾਈ ਹੈ। ਅਗਰ ਸ਼ੇਖ ਸਾਹਿਬ ਨੇ ਮੈਨੂੰ ਦੋ ਸੌ ਰੁਪਏ ਕਰਜ਼ ਦਿੱਤਾ ਸੀ ਤਾਂ ਇਹ ਹੁਣ ਤੱਕ ਚੁੱਪ ਕਿਉਂ ਰਹੇ? ਕਿਉਂ ਇਹਨਾਂ ਨੇ ਦੋ ਸਾਲਾਂ ਤੱਕ ਲਿਖਾ ਪੜ੍ਹੀ ਨਹੀਂ ਕਰਵਾਈ?
ਸ਼ੇਖ ਸਾਹਿਬ ਬੋਲੇ, ਭਾਈ ਸਾਹਿਬ, ਉਸ ਸਮੇਂ ਉੱਥੇ ਕੋਈ ਵੀ ਇਨਸਾਨ ਮੌਜੂਦ ਨਹੀਂ ਸੀ। ਮੈਂ ਇੱਕ ਬੋਹੜ ਦੇ ਦਰਖਤ ਦੇ ਥੱਲੇ ਬੈਠ ਕੇ ਤੈਨੂੰ ਪੈਸੇ ਦਿੱਤੇ ਸਨ। ਸਰਪੰਚ ਕੁਝ ਦੇਰ ਸੋਚ ਕੇ ਬੋਲਿਆ, ਤਾਂ ਠੀਕ ਹੈ, ਫਿਰ ਆਪਾਂ ਉਸ ਬੋਹੜ ਦੇ ਦਰਖਤ ਨੂੰ ਹੀ ਆਪਣਾ ਗਵਾਹ ਬਣਾ ਲੈਂਦੇ ਹਾਂ। ਫਿਰ ਸਰਪੰਚ ਨੇ ਸ਼ੇਖ ਸਾਹਿਬ ਨੂੰ ਕਿਹਾ ਕਿ ਤੁਸੀਂ ਉਸ ਬੋਹੜ ਦੇ ਦਰਖਤ ਦੇ ਕੋਲ ਜਾਓ ਅਤੇ ਉਸ ਨੂੰ ਮੇਰਾ ਸੁਨੇਹਾ ਦੇ ਕੇ ਆਓ ਕਿ ਉਸ ਨੂੰ ਸਰਪੰਚ ਸਾਹਿਬ ਨੇ ਆਪਣੇ ਘਰ ਬੁਲਾਇਆ ਹੈ। ਸ਼ੇਖ ਸਾਹਿਬ ਹੈਰਾਨ ਹੁੰਦੇ ਹੋਏ ਬੋਲੇ, ਤੁਸੀਂ ਇਹ ਕੀ ਕਹਿ ਰਹੇ ਹੋ ਸਰਪੰਚ ਸਾਹਿਬ? ਬੋਹੜ ਦਾ ਦਰਖਤ ਵੀ ਕਿਤੇ ਗਵਾਹੀ ਦੇਣ ਇੱਥੇ ਆ ਸਕਦਾ ਹੈ? ਸਰਪੰਚ ਬੋਲਿਆ, ਮੈਂ ਉਸ ਨੂੰ ਹੁਕਮ ਦਵਾਂਗਾ ਤਾਂ ਉਸ ਨੂੰ ਇੱਥੇ ਆਉਣਾ ਹੀ ਪਵੇਗਾ। ਤੁਸੀਂ ਬਸ ਜਾ ਕੇ ਉਸ ਨੂੰ ਮੇਰਾ ਸੁਨੇਹਾ ਦੇ ਆਵੋ। ਅਸੀਂ ਸਾਰੇ ਉਦੋਂ ਤੱਕ ਤੁਹਾਡੀ ਉਡੀਕ ਕਰਦੇ ਹਾਂ। ਹੁਣ ਸਰਪੰਚ ਦਾ ਹੁਕਮ ਸੀ ਤਾਂ ਸ਼ੇਖ ਉਸ ਬੋਹੜ ਦੇ ਦਰਖਤ ਨੂੰ ਇਹ ਗੱਲ ਕਹਿਣ ਚਲਿਆ ਗਿਆ। ਸਰਪੰਚ ਦੀ ਇਹ ਅਨੋਖੀ ਗੱਲ ਸੁਣ ਕੇ ਸਾਰੇ ਪਿੰਡ ਵਾਲੇ ਹੈਰਾਨ ਰਹਿ ਗਏ। ਮੁਹੰਮਦ ਤਾਂ ਬਹੁਤ ਹੀ ਖੁਸ਼ ਹੋਇਆ। ਉਹ ਮਨ ਹੀ ਮਨ ਸੋਚਣ ਲੱਗਿਆ ਕਿ ਇਸ ਬੁੱਢੇ ਸਰਪੰਚ ਦਾ ਦਿਮਾਗ ਲੱਗਦਾ ਖਰਾਬ ਹੋ ਗਿਆ ਹੈ। ਬੋਹੜ ਦਾ ਦਰਖਤ ਤਾਂ ਕੀ, ਕੋਈ ਵੀ ਦਰਖਤ ਇੱਥੇ ਚੱਲ ਕੇ ਨਹੀਂ ਆ ਸਕਦਾ। ਇਸ ਲਈ ਹੁਣ ਮੇਰੇ ਦੁਆਰਾ ਕਰਜ਼ ਲਏ ਜਾਣ ਦੀ ਗੱਲ ਕਦੇ ਸਾਬਿਤ ਹੋ ਹੀ ਨਹੀਂ ਸਕੇਗੀ। ਉਹ ਮਨ ਹੀ ਮਨ ਖੁਸ਼ ਹੋਣ ਲੱਗਿਆ। ਥੋੜ੍ਹੀ ਦੇਰ ਬਾਅਦ ਮੌਨ ਰਹਿਣ ਤੋਂ ਬਾਅਦ ਸਰਪੰਚ ਸਾਹਿਬ ਨੇ ਮੁਹੰਮਦ ਨੂੰ ਸਵਾਲ ਕੀਤਾ, ਮੁਹੰਮਦ, ਤੈਨੂੰ ਕੀ ਲੱਗਦਾ ਹੈ ਕਿ ਸ਼ੇਖ ਹੁਣ ਤੱਕ ਬੋਹੜ ਦੇ ਦਰਖਤ ਕੋਲ ਪਹੁੰਚ ਗਿਆ ਹੋਵੇਗਾ ਕਿ ਨਹੀਂ? ਮੁਹੰਮਦ ਬੋਲਿਆ, ਇੰਨੀ ਜਲਦੀ ਉਹ ਉੱਥੇ ਕਿਵੇਂ ਪਹੁੰਚ ਸਕਦਾ ਹੈ? ਉਹ ਬੋਹੜ ਦਾ ਦਰਖਤ ਤਾਂ ਇੱਥੋਂ ਦੋ ਮੀਲ ਦੀ ਦੂਰੀ ਤੇ ਹੋਵੇਗਾ। ਇਸ ਤੋਂ ਇਲਾਵਾ ਹੁਣ ਮੀਂਹ ਵੀ ਪੈ ਰਿਹਾ ਹੈ। ਉਹ ਤਲਾਬ ਵਾਲਾ ਰਸਤਾ ਚਿੱਕੜ ਨਾਲ ਭਰਿਆ ਪਿਆ ਹੋਵੇਗਾ। ਨਾਲੇ ਫਿਰ ਉੱਥੇ ਕਿਹੜਾ ਬੋਹੜ ਦਾ ਇੱਕ ਦਰਖਤ ਹੈ, ਉਸ ਨੂੰ ਉਹ ਦਰਖਤ ਪਹਿਚਾਨਣਾ ਸੌਖਾ ਥੋੜ੍ਹਾ ਹੈ। ਇਹ ਸੁਣਦੇ ਹੀ ਬੁੱਢੇ ਸਰਪੰਚ ਨੇ ਮੁਹੰਮਦ ਦੀ ਢੂਹੀ ਵਿੱਚ ਇੱਕ ਮੋਟੀ ਸੋਟੀ ਚੁੱਕ ਕੇ ਮਾਰੀ ਅਤੇ ਗਰਜ ਕੇ ਕਿਹਾ, ਉਹ ਹਰਾਮੀ ਚੋਰਾ, ਤਾਂ ਤੂੰ ਇਹ ਵੀ ਜਾਣਦਾ ਹੈ ਕਿ ਸ਼ੇਖ ਸਾਹਿਬ ਨੇ ਤੈਨੂੰ ਕਿਹੜੇ ਬੋਹੜ ਦੇ ਦਰਖਤ ਥੱਲੇ ਬੈਠ ਕੇ ਪੈਸੇ ਦਿੱਤੇ ਸਨ? ਪਿੰਡ ਵਾਸੀ ਸਰਪੰਚ ਦੀ ਇਹ ਚਤੁਰਾਈ ਦੇਖ ਕੇ ਹੈਰਾਨ ਅਤੇ ਮੰਤਰ-ਮੁਗਧ ਹੋ ਗਏ। ਫਿਰ ਕੁਝ ਸਖਤਾਈ ਨਾਲ ਪੁੱਛਣ ਤੇ ਮੁਹੰਮਦ ਨੇ ਦੱਸਿਆ ਕਿ ਦੋ ਸਾਲ ਪਹਿਲਾਂ ਉਸਨੇ ਸ਼ੇਖ ਸਾਹਿਬ ਤੋਂ ਦੋ ਸੌ ਰੁਪਏ ਕਰਜ਼ ਲਏ ਸਨ। ਮੈਂ ਫਸਲ ਵੇਚ ਕੇ ਪੈਸੇ ਵਾਪਸ ਕਰਨ ਦਾ ਵਾਅਦਾ ਕੀਤਾ ਸੀ। ਸ਼ੇਖ ਸਾਹਿਬ ਨੇ ਕੋਈ ਲਿਖਾ ਪੜ੍ਹੀ ਨਹੀਂ ਸੀ ਕੀਤੀ, ਤਾਂ ਇਸ ਲਈ ਮੇਰਾ ਮਨ ਖੋਟਾ ਹੋ ਗਿਆ ਸੀ।
ਫਿਰ ਮੁਹੰਮਦ ਨੂੰ ਸਾਰੇ ਪੈਸੇ ਵਿਆਜ ਸਮੇਤ ਸ਼ੇਖ ਸਾਹਿਬ ਨੂੰ ਵਾਪਸ ਕਰਨੇ ਪਏ। ਵੈਸੇ ਤਾਂ ਸ਼ੇਖ ਸਾਹਿਬ ਕਿਸੇ ਵੀ ਕੋਲੋਂ ਵਿਆਜ ਨਹੀਂ ਲੈਂਦੇ ਸਨ, ਪਰ ਉਸ ਦਿਨ ਉਹਨਾਂ ਨੇ ਆਪਣੇ ਦਿੱਤੇ ਹੋਏ ਪੈਸਿਆਂ ਦਾ ਵਿਆਜ ਲੈਣ ਤੋਂ ਇਨਕਾਰ ਨਹੀਂ ਕੀਤਾ। ਉਸ ਦਿਨ ਤੋਂ ਬਾਅਦ ਮੁਹੰਮਦ ਵੀ ਬਹੁਤ ਸ਼ਰਮਸਾਰ ਰਹਿਣ ਲੱਗਿਆ। ਪਿੰਡ ਦੇ ਵਿੱਚ ਉਸ ਨੂੰ ਸਿਰ ਚੁੱਕ ਕੇ ਚੱਲਣ ਵਿੱਚ ਹੁਣ ਸ਼ਰਮ ਮਹਿਸੂਸ ਹੋਣ ਲੱਗੀ ਸੀ। ਸ਼ੇਖ ਸਾਹਿਬ ਦੀ ਪਿੰਡ ਦੇ ਵਿੱਚ ਇੱਜ਼ਤ ਹੋਰ ਵੀ ਜ਼ਿਆਦਾ ਵੱਧ ਗਈ ਸੀ। ਦੋਸਤੋ, ਇਸ ਕਹਾਣੀ ਰਾਹੀਂ ਸਾਨੂੰ ਸਭ ਤੋਂ ਵੱਡੀ ਸਿੱਖ ਇਹ ਮਿਲਦੀ ਹੈ ਕਿ ਸੱਚਾਈ ਕਦੇ ਵੀ ਛੁਪੀ ਨਹੀਂ ਰਹਿ ਸਕਦੀ। ਸ਼ੇਖ ਰਹਿਮਾਨ ਅਲੀ ਵਰਗੇ ਨੇਕ ਦਿਲ ਅਤੇ ਭਲੇ ਇਨਸਾਨ ਭਾਵੇਂ ਕਾਗਜ਼ੀ ਸਬੂਤ ਨਾ ਹੋਣ ਕਾਰਨ ਇੱਕ ਝੂਠੇ ਵਿਅਕਤੀ ਦੀ ਚਲਾਕੀ ਦੇ ਵਿੱਚ ਉਲਝ ਜਾਂਦੇ ਹਨ, ਪਰ ਸੱਚਾਈ ਅਤੇ ਸਮਝਦਾਰੀ ਅਖੀਰਕਾਰ ਜਿੱਤ ਹੀ ਜਾਂਦੀ ਹੈ। ਅਕਲਮੰਦ ਸਰਪੰਚ ਨੇ ਆਪਣੀ ਅਕਲ ਅਤੇ ਤਜਰਬੇ ਨਾਲ ਇੱਕ ਅਜਿਹੀ ਚਾਲ ਚੱਲੀ ਕਿ ਝੂਠ ਆਪਣੇ ਆਪ ਹੀ ਬੇਨਕਾਬ ਹੋ ਗਿਆ। ਇਸ ਤੋਂ ਸਾਨੂੰ ਇਹ ਸਿੱਖ ਮਿਲਦੀ ਹੈ ਕਿ ਅਸਲੀ ਅਕਲ ਕਿਸੇ ਕਾਲਜ ਦੀ ਡਿਗਰੀ ਨਾਲ ਨਹੀਂ, ਬਲਕਿ ਸੰਜਮ ਅਤੇ ਤਜਰਬੇ ਨਾਲ ਆਉਂਦੀ ਹੈ। ਇਸ ਤੋਂ ਇਲਾਵਾ ਇਹ ਕਹਾਣੀ ਸਾਨੂੰ ਇਹ ਵੀ ਦੱਸਦੀ ਹੈ ਕਿ ਕਿਸੇ ਦੀ ਨੇਕੀ ਦਾ ਨਾਜਾਇਜ਼ ਫਾਇਦਾ ਚੁੱਕਣਾ, ਖਾਸ ਕਰਕੇ ਉਸ ਵਿਅਕਤੀ ਦਾ ਜੋ ਤੁਹਾਡੀ ਮੁਸ਼ਕਿਲ ਵਕਤ ਵਿੱਚ ਮਦਦ ਕਰਦਾ ਹੈ, ਇਹ ਨੈਤਿਕ ਤੌਰ ਤੇ ਸਭ ਤੋਂ ਵੱਡਾ ਪਾਪ ਹੈ। ਮੁਹੰਮਦ ਦੀ ਤਰ੍ਹਾਂ ਕਿਸੇ ਦੀ ਭਲਾਈ ਦੇ ਬਦਲੇ ਝੂਠ ਬੋਲ ਕੇ, ਧੋਖਾ ਦੇ ਕੇ ਪੈਸਾ ਹੜੱਪਣਾ ਆਖੀਰਕਾਰ ਉਸ ਦੀ ਹੀ ਇੱਜ਼ਤ ਨੂੰ ਮਿੱਟੀ ਵਿੱਚ ਮਿਲਾ ਦਿੰਦਾ ਹੈ। ਦੋਸਤੋ, ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਸ ਤਰ੍ਹਾਂ ਦੀਆਂ ਹੋਰ ਵੀ ਮਜ਼ੇਦਾਰ, ਰੋਮਾਂਚਕ ਅਤੇ ਸਿੱਖਿਆਦਾਇਕ ਕਹਾਣੀਆਂ ਸੁਣਨ ਦੇ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। Thank you, ਧੰਨਵਾਦ।